ਬਾਬਾ ਜੀ, ਮੈਂ ਕਣ ਲੈ ਕੇ ਆਈ ਆਂ। ਬਾਬਾ ਜੀ, ਸਾਡੇ ਘਰ 'ਚ ਵਾਧਾ ਨਹੀਂ ਹੁੰਦਾ, ਇਹ ਕਿਰਪਾ ਕਰੋ ਬਾਬਾ ਜੀ, ਮੈਂ ਤੁਹਾਡੇ ਦਰ ਤੇ ਆਈ ਆਂ ਅੱਜ। ਹਾਂ ਬਾਬਾ ਜੀ, ਕਿਰਪਾ ਕਰੋ ਤੁਸੀਂ। ਮੈਂ ਤਾਂ ਕਣ ਲੈ ਕੇ ਆਈ, ਕਣ ਪਾ ਤੇ ਕਣ ਬੋਲਣਗੇ ਹੁਣ, ਕਣ ਬੋਲਣ ਬਾਈ।
ਬਾਬਾ ਜੀ, ਚਲੋ ਸ਼ੁਰੂ ਕਰੋ।
ਕਰੋ ਸ਼ੁਰੂ ਕਣ।
ਤੇਰਾ ਭਲਾ ਹੋਈ ਸਾਦਾ ਤੇਰੀਆਂ, ਕਦੋਂ ਪਾਏਗਾ ਕਿਨਾਰੇ ਵਿੱਚ ਮੇਰੇ? ਤੇਰਾ ਭਲਾ ਹੋਈ ਸਾਦਾ ਤੇਰੀਆਂ, ਕਦੋਂ ਪਾਏਗਾ ਕਿਨਾਰੇ ਵਿੱਚ ਮੇਰੇ?
ਕਣ ਬੋਲ ਪਏ, ਬੋਲੋ ਕਿ ਕਣ ਬੋਲ ਪਏ।
ਠਹਿਰ ਜਾ, ਇਹਨਾਂ ਨੂੰ ਬੰਦ ਹੋਣ ਦੇ। ਪਿੱਛੇ ਨਾ ਜਾ, ਪਿੱਛੇ ਨੱਚਣ ਬਾਬੇ।
ਬਾਬਾ ਜੀ।
ਹਟ ਜਾ।
ਬਾਬਾ ਜੀ, ਕੀ ਰੋਕ ਰੁੰਨਣ ਨਿਕਲੀ ਹੈ ਸਾਡੇ ਘਰ ਦੀ? ਦੱਸੋ ਬਾਬਾ ਜੀ, ਤੁਸੀਂ ਅੰਤਰਜਾਮੀ ਹੋ, ਤੁਹਾਡੇ ਦਰ ਤੇ ਆ ਕੇ ਡਿੱਗੇ ਬਾਬਾ ਜੀ ਅਸੀਂ ਅੱਜ।
ਇੱਥੇ ਦਰ ਤੇ ਆਏ ਆ ਤਾਂ ਬੇੜਾ ਪਾਰ ਹੋ ਜਾਊਗਾ ਭਾਈ।
ਸੱਤ ਵਚਨ ਬਾਬਾ ਜੀ।
ਤੇ ਵਿਸ਼ਵਾਸ ਰੱਖਿਓ ਮਨ ਦੇ ਵਿੱਚ।
ਸੱਤ ਵਚਨ ਬਾਬਾ ਜੀ।
ਇਹ ਨਾ ਹੋਵੇ ਵੀ ਮੇਲਾ ਸਭ ਕੋਈ ਮੇਲਾ ਲੱਗਿਆਗਾ ਤੇ ਕੋਈ ਲੈ ਗਿਆ ਤਾਂ ਲੈ ਗਿਆ, ਰਹਿ ਗਿਆ ਤਾਂ ਰਹਿ ਗਿਆ।
ਜੈ ਜੈ ਹੋ ਬਾਬਾ।
ਜੈ ਬਾਬਿਓ, ਜੈ ਬਾਬੇ ਦੀ।
ਜੈ ਹੋ ਬਾਬਾ।
ਜੈ ਬਾਬੇ ਦੀ।
ਬਾਬਾ ਜੀ, ਮੇਰੀ ਫਰਿਆਦ ਸੁਣ ਮੇਰੀ।
ਬਾਬਾ ਜੀ, ਕਿਰਪਾ।
ਕਿਰਪਾ ਜੀ, ਕਿਰਪਾ।
ਪਾਰ ਹੋ ਜਾਣਗੇ। ਕੱਲ ਜਿਹੜਾ ਮੁੰਡੇ ਦੀ ਸ਼ਾਦੀ ਹੋਈ ਹੈ ਨਾ, ਉਹ ਦੇਖੀ ਜਹਾਜ਼ਾਂ ਤੇ ਉੱਡੂਗਾ।
ਹਾਂ।
ਸੱਤ ਵਚਨ ਬਾਬਾ ਜੀ, ਸੱਤ ਵਚਨ।
ਵਚਨ।
ਤੁਹਾਨੂੰ
ਗਰੀਬੀਆਂ ਕੱਟ ਦੂੰਗਾ।
ਬੇ ਬਾਬਾ ਜੀ, ਉਹ ਤਾਂ ਗੱਲ ਮਗਰੋਂ ਕਰੀ ਵੀ ਇਹਨਾਂ ਤੋਂ ਪਾ ਕੇ ਮਾਰਤੀ।
ਉਹ ਕੋਈ ਨਹੀਂ ਆਏ।
ਬੇ ਮੇਰੀ ਗੱਲ ਸੁਣ ਬਾਬਾ, ਨੇੜੇ ਹੋ ਕੇ ਚੋਰ ਨੂੰ।
ਹਾਂ।
ਇਹ ਪੁੱਤ ਬਹੁਤ ਚੁਗਲੀ ਐ, ਮੁੰਡੇ ਨੂੰ ਰੋਟੀ ਨਹੀਂ ਦਿੰਦੀ। ਨਹੀਂ ਨਹੀਂ, ਆਪਣੀ ਦੋਨਾਂ ਦੀ ਗੱਲ ਐ। ਰੁਪਈਆ 5 ਬੇ ਰੁਪਈਆ 2100 ਲੈ ਲਈ, ਇਹੋ ਜਿਹਾ ਤਬੀਅਤ ਕਰ ਜਿਹੜੀ ਮੇਰੇ ਪੈਰ ਧੋ ਧੋ ਪੀਵੇ।
ਮੈਂ ਤਾਂ ਪਹਿਲਾਂ ਹੀ ਧੋ ਕੇ ਪੀ ਲਏ ਉਹਨੇ।
ਬਾਬਾ, ਇਹ ਨਹੀਂ ਗੱਲ, ਹਜੇ ਤਾਂ ਮੈਂ ਸਭ ਕਾਸੇ ਆਈ ਐ ਬੇ।
ਬਾਬਾ ਜੀ, ਮੈਂ ਤਾਂ ਬਾਹਲੀ ਔਖੀ ਆਂ ਇਸ ਬੁੜੀ ਤੋਂ, ਇਹਨੂੰ ਕੋਈ ਇਹੋ ਜਿਹੀ ਸਰਫਾਸ ਦੀ ਗੋਲੀ ਫੜਾਓ ਮੈਨੂੰ ਅੱਜ।
ਹੁਣ ਤੁਸੀਂ 2100 ਦਿੰਦੇ ਆ, ਉਹ 4200 ਦੇਣ ਨੂੰ ਤਿਆਰ ਹੈ, ਹੁਣ ਮੈਂ ਕੀ ਕਰਾਂ ਦੱਸੋ?
ਕਿਹੜਾ 4200, 51,000, ਪਰ ਬੁੜੀ ਮਾਰ ਸਾਡੀ ਬਾਬਿਆ, ਤਾਂ ਮੰਨਾਂ ਮੈਂ ਤੈਨੂੰ।
ਚੱਲ ਬਈ।
ਕੀ ਕਹਿਣਾ ਚਾਹੋਗੇ ਬਾਬਾ ਜੀ? ਬਾਬਾ ਜੀ, ਦੱਸੋ ਕਿਹੜਾ।
ਚਾਰ ਤਾਂ ਭਰਾ ਮਰ ਗਏ ਮੇਰੇ, ਦੋ ਟੱਬਰ ਮਰ ਗਏ ਮੇਰੇ, ਤੇ ਮੈਂ ਤਾਂ ਆਪ ਬਿਪਤਾ ਦਾ ਮਾਰਾ ਸੰਤ ਬਣਿਆ, ਮੈਂ ਤੁਹਾਨੂੰ ਕੀ ਦੱਸਾਂ।
ਤੇ ਜੇ ਇਹਨੂੰ ਬਾਬਾ, ਵੇ ਬਾਬਾ, ਤੈਨੂੰ ਇੱਕ ਬਲਾ ਮਗਰੋਂ ਲਾਉਣੀ ਪਊ, ਮੈਂ ਦੇਊਂਗੀ ਤਲਾਕ, ਤੂੰ ਕਰ ਲਾ।
ਨਾ ਨਾ ਨਾ।
ਨਾ ਬਾਬਾ, ਤੂੰ ਰੱਖ ਲਾ, ਰੱਖ ਲਾ ਬਾਬਾ।
ਮੈਂ ਤਾਂ ਮਹਾਰਾਜ ਲਿਆ, ਤੇਰੇ ਪੈਰ ਕਿੱਥੇ ਆ?
ਬਾਬਾ ਜੀ, ਮੈਂ ਤਾਂ ਬਾਹਲੀ ਔਖੀ ਆਂ ਇਸ ਬੁੜੀ ਤੋਂ, ਇਹਦਾ ਖਾਤਮਾ ਕਰੋ ਬੁੜੀ ਦਾ, ਬਾਹਲੀ ਔਖੀ ਆਂ ਮੈਂ। ਸਾਨੂੰ ਟਿਕਣ ਨਹੀਂ ਦਿੰਦੀ, ਕੋਈ ਜਾਇਦਾਦ ਨਹੀਂ ਦਿੱਤੀ, ਕੋਈ ਸਾਨੂੰ ਜ਼ਮੀਨ ਨਹੀਂ ਦਿੱਤੀ, ਕੋਈ ਮੈਨੂੰ ਟੂਮਾਂ ਨਹੀਂ ਦਿੱਤੀਆਂ, ਮੈਂ ਕਿੱਧਰ ਨੂੰ ਜਾਵਾਂ?
ਸਾਰਾ ਕੁਝ ਮੈਨੂੰ ਦੇ ਦਿੱਤਾ।
ਇਹੋ ਜਿਹੀਆਂ ਗੱਲਾਂ ਪੱਕੇ ਹੁੰਦੀਆਂ ਸਾਰਿਆਂ ਦੇ ਸਾਹਮਣੇ ਨਹੀਂ ਕਰਦੇ ਹੁੰਦੇ।
ਹਾਂ, ਤਵੀਤ ਧਾਗੇ ਕਰਾਉਂਦੀ ਫਿਰਦੀ ਤੇਰੇ ਵਰਗੇ ਸਾਧਾਂ ਦੇ ਡੇਰਿਆਂ 'ਚ ਜਾ ਜਾ ਕੇ।
ਉਹ ਟੂਮਾ ਕੋਈ ਹੋਰ ਲੈ ਜੇ ਚੱਕ ਕੇ, ਤੂੰ ਨਾ ਬੇਬੇ ਦਾ ਨਾ ਲਈ।
ਤੇ ਬੇਬੇ ਵੇਚਦੀ ਐ। ਆ ਵੇਖ, ਤੇਰੇ ਕੋਲ ਕੱਲ ਧਰ ਕੇ ਨਹੀਂ ਗਈ।
ਉਹ ਤਾਂ ਕਦੋਂ ਲੈ ਗਈ।
ਇਹਦਾ ਜੁੰਡਾ ਪਟਾ ਕਿਉਂ ਦੇ ਦੇ
ਉਹ ਦੂਜਾ ਬਾਬਾ ਸੀਗਾ, ਉਹ ਦੂਜਾ
ਦੇ ਦੇ
ਬਾਬਾ?
ਬਾਬਾ।
ਬੇ ਬਾਬਾ, ਤੂੰ ਚੌਰਾ ਨਾ ਬਣੀ, ਚੌਰਾ ਨਾ ਬਣੀ।
ਗੇੜਾ ਨੀ, ਦੇ ਦੇ ਗੇੜਾ, ਦੇ ਦੇ ਗੇੜਾ ਨੀ, ਦੇ ਦੇ ਗੇੜਾ।
ਜੈ ਬਾਬੇ ਦੀ, ਜੈ ਬਾਬੇ ਦੀ,
ਇਹ ਬਾਬੇ ਦੀ
ਤੇ ਆ ਕਰਕੇ ਗੇੜਾ ਗੇੜਾ।
ਜੈ ਬਾਬਾ ਨਾਨਕਾ।
ਆਇਆ ਬਾਬਾ ਤੈਨੂੰ ਵਧਾਈਆਂ, ਬੋਲੋ ਬਾਬਾ ਤੈਨੂੰ ਵਧਾਈਆਂ।
ਚੱਲ ਗਿਆ ਹੁਣ।
ਚਲਿਏ।
ਜੈ ਹੋ ਬਾਬੇ ਦੀ, ਜੈ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਰਸਿੰਘ ਸਿੰਘ ਸਿੱਧੂ, ਜਿੱਥੇ ਕਿ ਬਠਿੰਡਾ ਦਾ 18ਵਾਂ ਵਿਰਾਸਤੀ ਮੇਲਾ ਸ਼ੁਰੂ ਹੋ ਚੁੱਕਿਆ ਤੇ ਅੱਜ ਉਸ ਦਾ ਆਖਰੀ ਤੀਸਰਾ ਦਿਨ ਹੈਗਾ ਅਤੇ ਇਸ ਵਿੱਚ ਵਿਰਾਸਤੀ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਆਈਟਮਾਂ ਦਿਖਾਈਆਂ ਜਾਂਦੀਆਂ, ਜਿਵੇਂ ਖੇਤੀ ਦੇ ਸੰਦ ਹੈਗੇ ਜਿਹੜੇ ਵਿਰਾਸਤੀ ਪੁਰਾਣੇ ਸੰਦ ਹੈਗੇ ਉਹ ਵੀ ਦਿਖਾਏ ਜਾਂਦੇ ਆ, ਪਹਿਰਾਵਾ ਦਿਖਾਇਆ ਜਾਂਦਾ ਹੈਗਾ ਤੇ ਇੱਥੋਂ ਤੱਕ ਕਿ ਜਿਹੜਾ ਖਾਣ ਪੀਣ ਵੀ ਆ ਜਿਹੜਾ, ਜਿਵੇਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਇਸ ਤਰ੍ਹਾਂ ਦੇ ਖਾਣੇ ਵੀ ਹੈਗੇ ਜਿਹੜੇ, ਜਾਂ ਦਲੀਆ, ਖੀਰ, ਉਸ ਤਰ੍ਹਾਂ ਦੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ। ਤੇ ਇੱਥੇ ਜਿਹੜੇ ਹੋਰ ਵੀ ਜਿਹੜੇ ਵਿਰਾਸਤ ਨਾਲ ਜੁੜੀਆਂ ਗੱਲਾਂ ਬਾਤਾਂ ਵੀ ਦੱਸੀਆਂ ਜਾਂਦੀਆਂ ਹੈਗੀਆਂ। ਤੇ ਇਸ ਤਰ੍ਹਾਂ ਦਾ ਇੱਕ ਤੁਹਾਨੂੰ ਦਿਖਾਉਣਾ ਕਿ ਜਿਹੜੇ ਬਾਬੇ ਹੈਗੇ ਜਿਹੜੇ ਕਿ ਪੁੱਛਾਂ ਕੱਢਦੇ ਹੁੰਦੇ ਸੀਗੇ, ਕਹਿੰਦੇ ਜੀ ਪੁੱਛਾਂ ਕੱਢਦੇ, ਪਰ ਇਹ ਪੁੱਛਾਂ ਨਹੀਂ ਕੱਢਦੇਗੇ, ਇਹ ਸਿਰਫ ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਕੱਢਣ ਲਈ ਇਹ ਜਿਹੜਾ ਇੱਥੇ ਵਿਖਾਵਾ ਕੀਤਾ ਗਿਆ ਹੈਗਾ, ਜਿੱਥੇ ਇਹਨਾਂ ਦਾ ਨਾਂ ਰੱਖਿਆ ਗਿਆ ਹੈਗਾ ਚਿੱਬ ਕੱਢ ਬਾਬੇ ਭੂੰਡਾਂ ਵਾਲੇ। ਮੋਬਾਈਲ ਨੰਬਰ 490, ਨਾ ਲੱਗੇ ਤੇ ਨਾ ਲੱਭੇ। ਇਹ ਤੁਸੀਂ ਆਪ ਹੀ ਦੇਖ ਲਿਓ ਵੀ ਕਿੱਥੇ ਲੱਗੂਗਾ, ਤੁਸੀਂ ਆਪ ਹੀ ਲਾ ਸਕਦੇ ਹੋ। ਪਰ ਇਹ ਬਾਬੇ ਆ ਜਿਹੜੇ ਪੁੱਛਾਂ ਦਿੰਦੇ ਹੈਗੇ। ਹੁਣੇ ਹੁਣੇ ਇੱਕ ਮਾਤਾ ਆਪਣੀ ਨੂੰਹ ਨੂੰ ਨਾਲ ਲੈ ਕੇ ਇੱਥੇ ਆਈ ਸੀ ਤੇ ਇਹਨਾਂ ਤੋਂ ਪੁੱਛਾਂ ਕਢਾਉਣ ਲੱਗੀ ਸੀਗੀ, ਤਾਂ ਬਾਬੇ ਨੂੰ ਕਹਿੰਦੀ ਵੀ ਮੇਰੇ ਪੁੱਛਾਂ ਕੱਢੋ, ਤਾਂ ਉਹਨੇ ਪੁੱਛਾਂ ਕੱਢੀਆਂ ਤੇ ਉਸ ਤੋਂ ਬਾਅਦ ਮਾਤਾ ਨੇ ਕਿਹਾ ਕਿ ਇਹ ਮੈਨੂੰ ਬਹੁਤ ਪਰੇਸ਼ਾਨ ਕਰਦੀ ਹੈ ਤੇ ਇਹਦਾ ਕੋਈ ਇਲਾਜ ਕਰੋ, ਇਹਨੂੰ ਮੇਰੇ ਮਗਰੋਂ ਲਾਹੋ। ਤਾਂ ਬਾਬੇ ਨੇ ਪਤਾ ਕੀ ਜਵਾਬ ਦਿੱਤਾ ਸੀ? ਬਾਬੇ ਨੇ ਇਹ ਕਿਹਾ ਸੀਗਾ ਤੇ ਜਨਾਨੀ ਦਾ ਮਾਰਾ ਤਾਂ ਜਨਾਨੀ ਤੋਂ ਦੁਖੀ ਹੋਇਆ ਤਾਂ ਮੈਂ ਸਾਧ ਬਣਿਆ ਤੇ ਮੈਂ ਕਿਸੇ ਦਾ ਫਾਇਦਾ ਕੀ ਕਰ ਦੂੰ, ਇਹਨੂੰ ਮਗਰੋਂ ਕਿੱਥੇ ਲਾ ਦੂੰ, ਮੇਰੇ ਮਗਰੋਂ ਨਹੀਂ ਲਹੀ ਤੇ ਮੈਂ ਤਾਂ ਆਪ ਉਹਦੇ ਮਗਰੋਂ ਲੈ ਕੇ ਆਏਗਾ। ਤੇ ਇਹਨਾਂ ਨੂੰ ਉਹੀ ਦਿਖਾਉਣਾ ਚਾਹੇਗਾ ਕਿ ਕੋਈ ਵੀ ਇਹ ਵਹਿਮ ਭਰਮ ਹੈ, ਕੋਈ ਬਾਬੇ ਪੁੱਛਾ ਨਹੀਂ ਦਿੰਦੇਗੇ, ਨਾ ਹੀ ਉਹ ਪੁੱਛਾ ਕੱਢ ਸਕਦੇ ਤੇ ਲੋਕਾਂ ਨੂੰ ਵਹਿਮਾਂ ਭਰਮਾਂ ਚ ਪਾਉਂਦੇ ਆ। ਇਸ ਤਰ੍ਹਾਂ ਦੇ ਵਹਿਮਾਂ ਭਰਮਾਂ ਚ ਨਹੀਂ ਪੈਣਾ ਚਾਹੀਦਾ। ਤੇ ਇੱਥੇ ਇੱਕ ਪਾਸੇ ਤਾਂ ਵਹਿਮਾਂ ਭਰਮਾਂ ਚੋਂ ਕੱਢ ਰਹੇ ਤੇ ਇੱਕ ਪਾਸੇ ਲੋਕਾਂ ਦਾ ਇੰਜੋਏ ਵੀ ਕਰ ਰਹੇ ਹੈਗੇ ਤੇ ਵਿਰਾਸਤ ਨਾਲ ਵੀ ਇੱਥੇ ਜੋੜਿਆ ਜਾ ਰਿਹਾ ਹੈ। ਬਠਿੰਡਾ ਤੋਂ Ajit ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।